ਵੀ ਪਹਿਲਾ ਮੇਲਾ Gippsland ਦੇ ਵਿੱਚ ਪੰਜਾਬੀਆਂ ਦਾ ਹੋਣਾ।
ਅਕਤੂਬਰ ਦੇ ਵਿੱਚ ਅਸੀਂ ਲੈ ਕੇ ਆ ਰਹੇ ਹਾਂ ਦੀਵਾਲੀ ਮੇਲਾ। ਉਹਦੇ ਵਿੱਚ ਅਸੀਂ ਔਜ਼ੀ ਪਰਫਾਰਮ ਵੀ ਰੱਖਾਂਗੇ, ਸਾਊਥ ਇੰਡੀਅਨ, ਪੰਜਾਬੀ, ਹਰ ਕਲਚਰ ਦੇ ਬੰਦੇ ਨੂੰ ਅਸੀਂ ਜੀ ਇੱਕ ਪਲੇਟਫਾਰਮ ਤੇ ਇਕੱਠਾ ਕਰਨਾ ਚਾਹੁੰਦੇ ਹਾਂ।
ਦੇਖੋ ਭਾਜੀ, ਜਿਹੜੀ ਇਹਨਾਂ ਦੀ ਟੀਮ ਹੈ ਨਾ, ਇਹ ਬੜੇ ਪਿਆਰ ਸਤਿਕਾਰ ਵਾਲੇ ਬੰਦੇ ਆ। ਮੈਲਬਰਨ 'ਚ ਕਿਤੇ ਵੀ ਇਵੈਂਟ ਹੋਵੇ, ਜਾਂਦੇ ਆ, ਸਪੋਰਟ ਕਰਨ ਜਾਂਦੇ ਆ, ਪੈਸੇ ਧੇਲੇ ਨਾਲ ਵੀ ਕਰਦੇ ਆ, ਉਦਾਂ ਵੀ ਸਪੈਸ਼ਲ ਜਾ ਕੇ ਆਉਂਦੇ ਆ। ਪਰ ਮੈਨੂੰ ਜਿਹੜੀ ਵਿਲੱਖਣਤਾ ਇੱਥੇ ਮਿਲੀ ਆ, ਟਰਾਲਗਨ ਅੱਜ ਨੂੰ ਗ੍ਰਿਫਿਥ ਦੀ ਝਲਕ ਪੈਂਦੀ ਆ। ਮੇਲਾ ਤਾਂ ਚਲੋ ਸ਼ਹੀਦਾਂ ਦਾ ਬਹੁਤ ਮਹਾਨ ਮੇਲਾ ਹੁੰਦਾ, ਸਿਮਿਲਰ ਕੁਛ ਇੱਧਰ ਕਲਚਰਲ ਇਵੈਂਟ ਅਗਰ ਹੋ ਜੇ ਕਿਸੇ ਵੀ ਤਰ੍ਹਾਂ ਦਾ, ਇੱਥੇ ਨਾ ਵੱਡਾ ਇਵੈਂਟ ਹੋਊਗਾ, ਮੈਨੂੰ ਲੱਗਦਾ ਲੋਕ ਬਹੁਤ ਹੁੰਗਾਰਾ ਦੇਣਗੇ।
ਜਿਵੇਂ ਕਿ ਸਾਡੇ ਕੋਲ ਬਹੁਤ ਚੀਜ਼ਾਂ ਨੇ ਜਿਹੜੀਆਂ ਆਪਾਂ ਨੋਟਿਸ ਕਰਦੇ ਹਾਂ ਕਿ ਅੱਜ ਕੱਲ੍ਹ ਦੇ ਇਸ਼ੂਜ਼ ਬਣੇ ਹੋਏ ਨੇ, ਜਿਵੇਂ ਕਲਾਈਡ ਦੇ ਵਿੱਚ ਕਮਿਊਨਿਟੀ ਸੈਂਟਰਸ ਨਹੀਂ ਸਾਡੇ ਕੋਲ ਹੈਗੇ, ਪਲੇ ਗਰਾਊਂਡ ਸਾਡੇ ਕੋਲ ਨਹੀਂ ਹੈਗੇ, ਵਧੀਆ ਐਜੂਕੇਸ਼ਨ ਸਿਸਟਮ। ਮੈਂ ਚਾਹੁੰਦਾ ਸਾਡੀ ਪੰਜਾਬੀ ਲੈਂਗੁਏਜ ਹਰ ਸਕੂਲ ਤੱਕ ਪਹੁੰਚੇ, ਸਾਡੇ ਬੱਚੇ ਐਜੂਕੇਟ ਹੋਣ, ਆਪਣੀ ਪੰਜਾਬੀ ਲੈਂਗੁਏਜ ਨੂੰ ਅੱਗੇ ਲੈ ਕੇ ਜਾਣ।
ਸਤਿ ਸ਼੍ਰੀ ਅਕਾਲ ਜੀ, ਜੀ ਆਇਆਂ ਨੂੰ ਪੰਜਾਬ TV AUSTRALIA ਤੇ। ਮੈਂ ਜੀ ਤੁਹਾਡਾ ਹੋਸਟ ਰਣਜੀਤ ਬੱਲ ਤੇ ਅਸੀਂ ਪਹੁੰਚੇ ਹਾਂ ਜੀ ਅੱਜ ਟਰਾਲਗਨ, ਜਿੱਥੇ Gippsland ਮੇਲਾ ਜਿਹੜਾ ਉਹ ਚੱਲ ਰਿਹਾ ਜੀ। ਬਹੁਤ ਸੋਹਣਾ ਆਰਗੇਨਾਈਜ਼ Gippsland club ਵੱਲੋਂ, Boparai Brothers ਵੱਲੋਂ ਮੇਲਾ ਜਿਹੜਾ ਸੀ, ਜਿਹੜਾ ਪਹਿਲਾ ਮੇਲਾ Gippsland ਦਾ, ਜੇ ਆਖੀਏ ਪੰਜਾਬੀਆਂ ਦਾ, ਉਹ ਸੀ, ਪਰ ਲੋਕਾਂ ਦੀ ਜਿਹੜੀ ਸ਼ਿਰਕਤ ਸੀ ਉਹ ਬਹੁਤ ਸੀ। ਛੋਟੇ ਬੱਚਿਆਂ ਤੋਂ ਲੈ ਕੇ ਹਰ ਇੱਕ ਤਰ੍ਹਾਂ ਦਾ ਜਿਹੜੀ ਪਾਰਟੀਸਪੇਸ਼ਨ ਹੈ ਉਹ ਵੇਖਣ ਨੂੰ ਮਿਲੀ। Boparai Brothers ਦੇ ਵਿੱਚੋਂ ਹਰਸ਼ ਭਾਜੀ ਹੁਣੀ ਸਾਡੇ ਨਾਲ ਨੇ, ਗੱਲ ਕਰਦੇ ਹਾਂ ਤੇ ਆਉਣ ਵਾਲੀ ਜਿਹੜੀ ਇੱਕ ਐਕਸਾਈਟਮੈਂਟ ਆ, ਇੱਕ ਨਿਊਜ਼ ਹੈ, ਉਹ ਵੀ ਉਹਨਾਂ ਸਾਂਝੀ ਕਰਨੀ, ਪਰ ਸਭ ਤੋਂ ਪਹਿਲਾਂ ਕਰਦੇ ਹਾਂ ਜੀ ਆਇਆਂ। ਸਤਿ ਸ਼੍ਰੀ ਅਕਾਲ ਜੀ ਭਾਜੀ, ਜੀ ਆਇਆਂ ਜੀ ਪੰਜਾਬ।
ਜੀ, ਸਤਿ ਸ਼੍ਰੀ ਅਕਾਲ। ਪਹਿਲਾਂ ਤਾਂ ਮੈਂ ਸਾਰਿਆਂ ਦਾ ਧੰਨਵਾਦ ਕਰਦਾ, ਪੰਜਾਬ ਦੇ ਟੀਵੀ ਵੇਖਦੇ ਸਾਰੇ ਸਰੋਤਿਆਂ ਦਾ ਧੰਨਵਾਦ ਜੀ। ਕਈ ਵਾਰੀ ਕਹਿੰਦਾ ਬਈ ਛੋਟੀਆਂ ਗੱਲਾਂ ਸ਼ੁਰੂ ਕਰੋ ਤਾਂ ਵੱਡੀਆਂ ਬਣ ਜਾਂਦੀਆਂ ਨੇ, ਹੈ ਨਾ?
ਕਿਆ ਬਾਤ।
ਤੇ ਇਹੋ ਇੱਦਾਂ ਹੀ ਹੋਇਆ ਜੀ। ਛੋਟੀ ਸ਼ੁਰੂਆਤ ਕੀਤੀ ਸੀ ਤੇ ਇੱਕ ਸੋਚ ਲੈ ਕੇ ਚੱਲੇ ਸੀ ਵੀ ਵੱਧ ਤੋਂ ਵੱਧ ਗੈਦਰਿੰਗ ਜਿਹੜੀ ਆ 100-150 ਬੰਦੇ ਦੀ ਕਰਨੀ ਅਸੀਂ। ਸਾਨੂੰ ਪਹਿਲਾਂ ਲੱਗਦਾ ਸੀ ਵੀ ਇੱਦਾਂ ਕਿੱਦਾਂ ਕਰਾਂਗੇ, ਪਰ ਲੋਕਲ ਦਾ ਪਿਆਰ ਵੇਖ ਕੇ ਤੇ ਜਿੱਦਾਂ ਕਹਿੰਦੇ ਨੇ ਵੀ ਮੋਢੇ ਨਾਲ ਮੋਢਾ ਲਾ ਕੇ ਮੈਲਬਰਨ ਖੜ੍ਹਾ ਹੋਇਆ ਸਾਡੇ ਨਾਲ, ਉਹ ਸਾਨੂੰ ਅੱਜ ਵੇਖਣ ਨੂੰ ਮਿਲਿਆ। ਜੇ ਜਿਹੜੀ ਉਮੀਦ ਸਾਨੂੰ ਸੀ ਵੀ ਜਿੱਦਾਂ ਅਸੀਂ ਖੜ੍ਹਦੇ ਹਾਂ ਉਹਨਾਂ ਨਾਲ ਜਾ ਕੇ, ਅੱਜ ਉਹ ਵੀ ਸਾਰੇ ਸਾਡੇ ਨਾਲ ਆ ਕੇ ਖੜ੍ਹੇ ਨੇ। ਮੈਂ ਉਹਨਾਂ ਦਾ ਵੀ ਸਾਰਿਆਂ ਦਾ ਧੰਨਵਾਦ ਕਰਦਾ ਤੇ ਆਪਣੀ ਸਾਰੀ ਕਮਿਊਨਿਟੀ ਦਾ, ਜਿਹੜੀ Gippsland community, Gippsland association ਦਾ ਹਾਰਡ ਵਰਕ ਹੈ ਜਿਹੜਾ, ਉਹਦਾ ਵੀ ਧੰਨਵਾਦ ਕਰਦਾ। ਭਈ ਇਹ ਟੀਮ ਵਰਕ ਹੁੰਦਾ ਜੀ ਭਾਜੀ, ਇੱਕ ਬੰਦੇ ਦੇ ਵੱਸ ਦੀ ਗੱਲ ਨਹੀਂ ਪਈ ਇੰਨਾ ਇਕੱਠ ਕਰਨਾ। ਇਹ ਜਿਹੜਾ ਟੀਮ ਵਰਕ ਆ, ਉਹਦਾ ਇੱਕ ਨਤੀਜਾ ਤੁਹਾਨੂੰ ਵੇਖਣ ਨੂੰ ਮਿਲਿਆ ਔਰ ਪਿਆਰ ਮਿਲਿਆ ਤੇ ਅਸੀਂ ਬੜੇ ਖੁਸ਼ ਹਾਂ ਜੀ। ਸਾਡੀ ਆਰਗੇਨਾਈਜ਼ ਟੀਮ ਸਾਰੀ ਬੜੀ ਖੁਸ਼ ਆ ਵੀ ਸਾਨੂੰ ਸਾਰੇ ਲੋਕਲ ਤੇ ਆਲ ਸਾਰੇ ਮੈਲਬਰਨ ਤੋਂ ਪਿਆਰ ਮਿਲਿਆ। ਤੇ ਇਹਨੂੰ ਮੱਦੇ ਨਜ਼ਰ ਰੱਖਦਿਆਂ ਅਸੀਂ ਜੀ ਅਗਲੀ ਅਨਾਉਂਸਮੈਂਟ ਕਰਨਾ ਚਾਹੁੰਦੇ ਹਾਂ ਜੀ। ਅਕਤੂਬਰ ਦੇ ਵਿੱਚ ਅਸੀਂ ਲੈ ਕੇ ਆ ਰਹੇ ਹਾਂ ਦੀਵਾਲੀ ਮੇਲਾ।
ਕਿਆ ਬਾਤ ਹੈ।
ਜੀ, ਜੀ। ਉਹ ਅਸੀਂ ਥੋੜ੍ਹਾ ਉਹਦਾ ਸਕੇਲ ਜਿਹੜਾ ਜੀ ਥੋੜ੍ਹਾ ਉੱਚਾ ਰੱਖਾਂਗੇ ਜੀ, ਉੱਚ ਸਿੰਗਰ ਲੈ ਕੇ ਆਵਾਂਗੇ। ਸਾਡੀ ਕੋਸ਼ਿਸ਼ ਇਹ ਆ ਵੀ ਅਸੀਂ ਉਹਨੂੰ ਓਪਨ ਰੱਖੀਏ ਤੇ ਹਰ ਕਮਿਊਨਿਟੀ ਦੇ ਵਰਗ ਦਾ ਬੰਦਾ ਅਸੀਂ ਲੈ ਕੇ ਆਈਏ ਜੀ ਉਹਦੇ 'ਚ।
ਉਹਦੇ ਵਿੱਚ ਅਸੀਂ ਔਜ਼ੀ ਪਰਫਾਰਮ ਵੀ ਰੱਖਾਂਗੇ, ਸਾਊਥ ਇੰਡੀਅਨ, ਪੰਜਾਬੀ, ਹਰ ਕਲਚਰ ਦੇ ਬੰਦੇ ਨੂੰ ਅਸੀਂ ਜੀ ਇੱਕ ਪਲੇਟਫਾਰਮ 'ਤੇ ਇਕੱਠਾ ਕਰਨਾ ਚਾਹੁੰਦੇ ਹਾਂ, ਇੱਕ ਛੱਤ ਦੇ ਥੱਲੇ ਇਕੱਠਾ ਕਰਨਾ ਚਾਹੁੰਦੇ ਹਾਂ। ਜੋ ਸਾਡਾ ਮੋਟਿਵ ਆ, ਅਸੀਂ ਆਪਣੀ ਕਮਿਊਨਿਟੀ ਨੂੰ ਇੱਕ ਪਿਆਰ ਦਾ ਸੰਦੇਸ਼ ਦੇਣਾ ਚਾਹੁੰਦੇ ਹਾਂ ਹਰ ਇੱਕ ਨੂੰ ਵੀ ਜਿਹੜੀ ਪੰਜਾਬੀ ਕਮਿਊਨਿਟੀ ਆ, ਉਹ ਇਕੱਲੀ ਪੰਜਾਬੀਆਂ ਵਾਸਤੇ ਨਹੀਂ ਖੜ੍ਹੀ, ਉਹ ਹਰ ਇੱਕ ਵਰਗ ਵਾਸਤੇ ਖੜ੍ਹੀ ਹੈ ਜੀ। ਇਹ ਸੰਦੇਸ਼ ਅਸੀਂ ਲੈ ਕੇ ਉਹ ਮੇਲੇ ਦਾ ਜੀ ਸਾਡਾ ਮੇਨ ਮੋਟਿਵ ਇਹੋ ਹੀ ਰਹੇਗਾ ਜੀ। ਧੰਨਵਾਦ।
Thank you ਜੀ। Boparai Brothers, Melbourne ਦਾ ਕੋਈ ਵੀ ਮੇਲਾ ਹੋਵੇ, ਇਹਨਾਂ ਦੀ ਐਸੋਸੀਏਸ਼ਨ, ਇਹਨਾਂ ਦੀ ਜਿਹੜੀ ਕੰਟਰੀਬਿਊਸ਼ਨ ਆ, ਉਹ ਹਮੇਸ਼ਾ ਹੀ ਵੇਖਣ ਨੂੰ ਮਿਲਦੀ ਹੈ। ਤੇ ਅੱਜ ਉਹਨਾਂ ਨੇ ਆਪਣੇ ਨਾਲ Gippsland ਦੇ ਲੋਕਾਂ ਨੂੰ ਜੋੜਿਆ ਤੇ ਨਾਲ ਹੀ ਉਹਨਾਂ ਨੇ ਅਨਾਉਂਸ ਕੀਤਾ ਜੀ ਦੀਵਾਲੀ ਮੇਲਾ ਜਿਹੜਾ ਉਹ ਵੱਡੇ ਰੂਪ ਵਿੱਚ, ਜਿਹਦੇ ਵਿੱਚ ਓਪਨ ਮੇਲਾ, 2000 ਪਲੱਸ ਗੈਦਰਿੰਗ will include ਜਿਹੜੀਆਂ ਅਦਰ ਕਮਿਊਨਿਟੀਜ਼ ਆ, ਪਲੱਸ ਔਜੀ ਕੰਬਾਈਨਡ ਜਿਹੜਾ ਵਾ ਇੱਥੋਂ ਦੀ ਸਾਰੀ ਕਮਿਊਨਿਟੀਜ਼ ਨੂੰ ਨਾਲ ਲੈ ਕੇ ਚੱਲਣਗੇ। ਬਿਲਕੁਲ ਜੀ। ਭਾਜੀ, ਇਹਦੇ ਵਿੱਚ ਕੋਈ ਸ਼ੱਕ ਨਹੀਂ, ਜਿਵੇਂ ਪਹਿਲਾਂ ਗੱਲ ਕਰਦੇ ਪਏ ਵੀ ਪਹਿਲਾ ਮੇਲਾ Gippsland ਦੇ ਵਿੱਚ ਪੰਜਾਬੀਆਂ ਦਾ ਹੋਣਾ। ਜੇ ਆਪਾਂ ਗੱਲ ਕਰਦੇ ਵੀ ਮੈਲਬਨ ਮੇਲਿਆਂ ਦਾ ਸ਼ਹਿਰ ਕਿਹਾ ਜਾਂਦਾ, ਪਰ ਜੇ ਮੈਲਬਨ ਤੋਂ ਦੂਜੀ ਸਾਈਡ ਵੇਖਦੇ ਜੀ, ਜਲੌਂਗ ਵਿੱਚ ਬੜੇ ਵਧੀਆ ਸ਼ੋਅ ਹੁੰਦੇ ਆ, ਬਾਲਾਟ ਵਿੱਚ ਹੁੰਦੇ ਆ, ਪਰ ਜੇ ਇੱਧਰ ਆਣ ਕੇ ਵੇਖੀਏ ਤਾਂ ਤੁਸੀਂ ਸਾਊਥ ਈਸਟ ਤੋਂ ਵੀ ਫਾਰ ਸਾਊਥ ਈਸਟ ਅੱਜ ਇੱਕ ਇਹ ਵੀ ਗੜ੍ਹ ਇੱਕ ਨਵਾਂ ਆ। ਆਉਣ ਵਾਲੇ ਸਮੇਂ ਵਿੱਚ ਵੱਡੇ ਵੱਡੇ ਜਿਹੜੇ ਮੇਲੇ ਆ, ਉਹ ਵੀ ਵੇਖਣ ਨੂੰ ਮਿਲਣਗੇ। ਤੁਹਾਡੀ ਜਿਹੜੀ ਆ ਕੰਟਰੀਬਿਊਸ਼ਨ ਜਿਹੜੀ ਆ, ਉਹ ਵੇਖਣ ਨੂੰ ਮਿਲਦੀ ਆ। ਤੇ ਨਾਲ ਸਾਡੇ ਵਿੱਕੀ ਭਾਜੀ ਨੇ, ਜਿਹੜੇ ਵੈਸੇ ਹੀ ਤੁਹਾਨੂੰ ਪਤਾ ਕਿ ਸੋਸ਼ਲ ਮੀਡੀਆ ਦੇ ਸਟਾਰ ਨੇ। ਜਦੋਂ ਪ੍ਰਮੋਸ਼ਨ ਦੀ ਗੱਲ ਆਊਗੀ, ਕਿਤੇ ਵੀ ਗੱਲ ਕੰਟਰੀਬਿਊਸ਼ਨ ਦੀ ਵੀ ਆਊਗੀ ਜਾਂ ਸਪਾਂਸਰ ਦੀ ਵੀ ਆਊਗੀ, ਤਾਂ ਇਹ ਵੀ ਨਾਲ ਖੜ੍ਹਦੇ ਆ। ਉਹਨਾਂ ਤੋਂ ਵੀ ਅੱਜ ਦੇ ਮੇਲੇ ਬਾਰੇ, ਕਿਉਂਕਿ ਉਹਨਾਂ ਦੇ ਵਨ ਆਫ ਜਿਹੜੇ ਸਪਾਂਸਰ ਨੇ ਉਹ ਵੀ ਨਾਲ ਨੇ, ਉਹਨਾਂ ਬਾਰੇ ਪੁੱਛਾਂ ਕਿ ਕਿਵੇਂ। ਭਾਜੀ, ਸਤਿ ਸ਼੍ਰੀ ਅਕਾਲ ਜੀ। ਹਾਂ, ਪੰਜਾਬ ਦੇ ਕਿਵੇਂ ਲੱਗਾ ਅੱਜ? ਪਹਿਲਾਂ ਵੇਖਦੇ ਹਾਂ ਕਿ ਟਰਾਲਗਨ ਬਹੁਤ ਦੂਰ ਆ, ਪਰ ਇੱਥੇ ਆਣ ਕੇ ਵੇਖਿਆ ਤੇ ਪੰਜਾਬੀ ਸਾਡੇ ਨਾਲੋਂ ਜ਼ਿਆਦਾ ਵੱਸਦੇ ਤੇ।
ਹਾਂਜੀ, ਮੈਂ ਵੀ ਉਹੀ ਅੱਜ ਦੇਖਿਆ ਕਿ ਜਿੱਦਾਂ ਹੁਣ Gippsland ਹਾਈਵੇ ਅਸੀਂ ਅੱਗੇ ਆਉਂਦੇ ਜਾਂਦੇ ਨੇ, ਸਾਨੂੰ ਪਤਾ ਹੀ ਨਹੀਂ ਸੀ ਵੀ ਇੰਨੇ ਪੰਜਾਬੀ ਇੱਥੇ ਹੈਗੇ ਨੇ। ਤੇ ਆਹ ਮੇਲੇ ਨੂੰ ਦੇਖ ਕੇ ਤਾਂ ਸਾਨੂੰ ਲੱਗਿਆ ਵੀ ਹੁਣ ਜਿਹੜਾ Gippsland ਹਾਈਵੇ ਜਿਹੜਾ ਭਰ ਗਿਆ ਹੋਇਆ ਮੇਰਾ ਇੱਥੇ ਜਿਹੜਾ ਮੇਲਾ ਵਧੀਆ, ਤੇ ਜੋ ਹੁਣ ਹਰਸ਼ ਭਾਈ ਹੋਣਾਂ ਰੌਣਕਾਂ ਲਾਈਆਂ ਨੇ, ਉਹ ਤੁਸੀਂ ਦੇਖ ਹੀ ਲਈਆਂ ਨੇ ਨਾ। ਥਾਂ ਵੀ ਨਹੀਂ ਹੈਗੀ ਕਿਤੇ ਪਾਰਕਿੰਗ ਲਾਉਣ ਦੀ। ਹੁਣ ਅੱਗੇ ਜਿਹੜਾ ਮੇਲਾ ਆ ਰਿਹਾ, ਉਹਦੇ ਵਿੱਚ ਹੋਰ ਵੀ ਇਹਨਾਂ ਨੇ ਵਧੀਆ ਰੌਣਕਾਂ ਲਾਉਣੀਆਂ ਨੇ ਤੇ ਇਹਨਾਂ ਨੂੰ ਬਹੁਤ ਬਹੁਤ ਵਧਾਈਆਂ ਮੇਰੇ ਵੱਲੋਂ। Thank you ਜੀ।
ਬਿਲਕੁਲ ਜੀ, ਧੰਨਵਾਦ ਤੁਹਾਡਾ ਵੀ ਪੰਜਾਬ ਨਾਲ ਜੁੜਦੇ ਹੋ ਤੁਸੀਂ। ਆਪਾਂ ਕਵਾਂਗੇ ਟਾਹਣਾ ਸਾਹਿਬ ਬਿਹਾਈਂਡ ਦਾ ਕੈਮਰਾ ਨੇ ਕਿ ਸ਼ੋਅ ਵੀ ਵਿਖਾ ਦੇਣ ਅੰਦਰ, ਕਿਉਂਕਿ ਬੇਸ਼ੱਕ ਸਾਡੇ ਲੋਕਲ ਇੱਥੋਂ ਦੇ ਸਿੰਗਰ ਗਾ ਰਹੇ ਨੇ, ਪਰ ਲੋਕਾਂ ਦੀ ਜਿਹੜੀ ਤਨਦੇਹੀ, ਲੋਕਾਂ ਦਾ ਪਿਆਰ ਜਿਹੜਾ ਉਹ ਕਾਫੀ ਵੇਖਣ ਨੂੰ ਮਿਲਦਾ। ਟਾਹਣਾ ਸਾਹਿਬ, ਪਲੀਜ਼ ਅੰਦਰ ਦਾ ਮੰਜ਼ਰ ਇੱਕ ਵਾਰੀ ਜ਼ਰੂਰ ਵਿਖਾ ਦਿਓ ਤੁਸੀਂ। ਬਰਾੜ ਸਾਹਿਬ, ਮਨਿੰਦਰ ਬਰਾੜ ਹੁਣੀ, ਵੱਡੇ ਵੱਡੇ ਮੇਲੇ ਜਦੋਂ ਆਰਗੇਨਾਈਜ਼ ਕਰਨੇ ਹੁੰਦੇ ਆ ਤਾਂ ਕੁਛ ਨਾਂ ਨੇ, ਚੁਣਿੰਦਾ ਨਾਂ ਮੈਲਬਨ ਦੇ, ਜਿਹੜੇ ਬਾਖੂਬ 100 ਨਹੀਂ, ਥਾਊਜ਼ੈਂਡਸ ਦੇ ਵਿੱਚ ਜਦੋਂ ਲੋਕਾਂ ਦੀ ਗੈਦਰਿੰਗ ਹੋਵੇ ਤਾਂ ਐਂਟਰਟੇਨ ਕਰਨਾ ਹੋਵੇ, ਉਹਨਾਂ ਨੂੰ ਬੰਨ੍ਹ ਕੇ ਰੱਖਣਾ ਹੋਵੇ, ਸ਼ੇਰੋ ਸ਼ਾਇਰੀ ਹੋਵੇ, ਆਪ ਮੇਲੇ ਕਰਨੇ ਹੋਣ, ਪ੍ਰੋਡਕਸ਼ਨ ਹੋਵੇ, ਚਾਹੇ ਆਰਗੇਨਾਈਜੇਸ਼ਨ ਹੋਵੇ, ਤਾਂ ਸਾਡਾ ਸਾਊਥ ਈਸਟ ਦਾ ਸਾਡਾ ਵੀਰ ਬਹੁਤ ਵੱਡਾ ਨਾਂ ਆ। ਹਿਪ ਹੌਪ ਦੇ ਨਾਂ 'ਤੇ ਜਦੋਂ ਕਿਤੇ ਬੈਨਰ ਆਉਂਦਾ ਤਾਂ ਵੱਡੇ ਵੱਡੇ ਚਿਹਰੇ, ਮੇਲੇ, ਤੀਆਂ ਵੇਖਣ ਨੂੰ ਮਿਲਦੀਆਂ। ਬਰਾੜ ਸਾਹਿਬ, ਬਰਾੜ ਸਾਹਿਬ, ਜੀ ਆਇਆਂ ਨੂੰ ਪੰਜਾਬ ਸਾਊਥ।
Thank you ਜੀ। ਸਭ ਤੋਂ ਪਹਿਲਾਂ ਪੰਜਾਬ ਟੀਵੀ ਦੇ ਸਾਰੇ ਸਰੋਤੇ, ਸਭ ਤੋਂ ਪਹਿਲਾਂ ਉਹਨਾਂ ਨੂੰ ਮੁਬਾਰਕਬਾਦ ਹੈ। ਇੱਕ ਬਹੁਤ ਆਲਿਮਾਨਾ, ਇੱਕ ਬਹੁਤ ਹੀ ਵੱਡੀ ਸੰਸਥਾ ਨਾਲ ਆਪਾਂ ਹੀ ਨਹੀਂ ਜੁੜੇ ਹੋਏ, ਪੰਜਾਬ ਤੁਸੀਂ ਵੀ ਜੁੜੇ ਹੋਏ ਹੋ ਸਾਰੇ ਸਰੋਤਿਓ, ਤੇ ਸਭ ਤੋਂ ਪਹਿਲਾਂ ਵਧਾਈ ਹੈ ਉਹਨਾਂ ਨੂੰ ਸਾਰਿਆਂ ਨੂੰ, ਕਿਉਂਕਿ ਇੱਕ ਬੜਾ ਲੰਮਾ ਦਹਾਕਾ ਹੈ ਜਿਹੜੇ ਪੰਜਾਬ ਦਾ ਚੱਲਿਆ ਹੋਇਆ ਮੈਂ ਵੇਖ ਰਿਹਾ, ਉਹਨੂੰ ਜਿਸ ਸਿਖਰ ਤੇ ਲੈ ਕੇ ਗਏ ਹੋ ਤੁਹਾਡੀ ਸਾਰੀ ਟੀਮ, ਬਾਈ ਜੀ ਟਹਿਣਾ ਹੋਰੇ, ਟਹਿਣਾ ਸਾਹਿਬ ਹੋਰੇ ਤੇ ਸਾਰੇ, ਇਹਨਾਂ ਨੂੰ ਮੈਂ ਮੁਬਾਰਕਬਾਦ ਦਿੰਦਾ ਸਭ ਤੋਂ ਪਹਿਲਾਂ, ਤੇ ਉਹਨਾਂ ਸਰੋਤਿਆਂ ਨੂੰ ਵੀ ਕਿ ਜਿਨ੍ਹਾਂ ਨੇ ਤੁਹਾਡੇ ਵੀ ਮੋਢੇ ਨਾਲ ਮੋਢਾ ਲਾਇਆ ਤੇ ਅਸੀਂ ਵੀ ਸਰੋਤਿਆਂ 'ਚ ਹੀ ਆਉਣੇ ਆ ਫਿਲਹਾਲ। ਤੇ ਹਾਂਜੀ, thank you. ਸਭ ਤੋਂ ਪਹਿਲਾਂ ਜੋ ਮਨਮੋਹਕ ਸ਼ਬਦ ਆਪ ਜੀ ਨੇ ਵਰਤੇ, ਮੈਂ ਲਾਇਕ ਨਹੀਂ ਹਾਂ, ਪਰ thank you ਬਲ ਸਾਹਿਬ, ਸ਼ੁਕਰੀਆ।
ਬਰਾੜ ਸਾਹਿਬ ਕਹਿੰਦੇ ਨੇ ਕਿ ਮੌਕਾ ਮਿਲੇ ਚਾਅ ਮਨਾ ਹੀ ਲੈਂਦੇ ਨੇ ਪੰਜਾਬੀ, ਜਿੱਥੇ ਜਾਣ ਪੰਜਾਬੀ ਤੇ ਪੰਜਾਬ ਵਸਾ ਹੀ ਲੈਂਦੇ ਨੇ। ਜੇ ਆਪਾਂ ਕਹਿੰਦੇ ਹਾਂ ਕਿ ਮੈਲਬਨ ਤੋਂ ਸਾਊਥ ਈਸਟ ਬਹੁਤ ਦੂਰ ਪੈਂਦਾ, ਸਾਊਥ ਈਸਟ ਤੋਂ Gippsland ਕਿੰਨੀ ਦੂਰ ਪੈਂਦਾ, ਪਰ ਪੰਜਾਬੀਆਂ ਦਾ ਇੱਥੇ ਵੇਖੀਏ ਤਾਂ ਪੰਜਾਬੀ ਦਾ ਇੱਥੇ ਵੀ ਗੜ੍ਹ ਆ। Boparai brother, Harsh ਭਾਈ, ਉਹਨਾਂ ਸਾਰਿਆਂ ਨੇ ਆਰਗੇਨਾਈਜੇਸ਼ਨ ਘੈਂਟ, ਗੈਦਰਿੰਗ ਲੋਕਾਂ ਦੀ, ਲੋਕਾਂ ਦਾ ਪਿਆਰ ਕਿਵੇਂ ਮਹਿਸੂਸ ਕਰ ਰਹੇ? ਮੈਂ ਤਾਂ ਆਪ ਹੈਰਾਨ ਹੋ ਗਿਆ ਇੱਥੇ ਆਣ ਕੇ।
ਦੇਖੋ ਬਲ ਸਾਹਿਬ, ਮੈਂ ਨਾ ਇਹ ਚੀਜ਼ ਮੇਰੇ ਲਈ ਬੜੀ ਵੱਡੀ ਗੱਲ ਹੈ। ਮੈਂ ਜੇ ਇਤਫਾਕਨ ਤਾਂ ਨਹੀਂ ਹੈ, ਜੇ ਮੈਂ ਜ਼ਾਹਿਰਾਨਾ ਤੌਰ ਤੇ ਵੇਖਾਂ ਤਾਂ ਜਦੋਂ ਅਸੀਂ ਸਿਟੀ ਵੱਲ ਅੱਜ ਤੋਂ ਦਹਾਕੇ ਪਹਿਲਾਂ ਵੇਂਹਦੇ ਹੁੰਦੇ ਸਾਂ ਤਾਂ ਇਹ ਹੁੰਦਾ ਸੀ ਵੀ ਸਿਟੀ ਦੇ ਆਲੇ ਇਰਦ ਗਿਰਦ ਹੀ ਹੈ ਸਭ ਕੁਝ, ਜੇ ਕੁਝ ਹੁੰਦਾ ਹੈ ਤਾਂ ਉਹੀ ਕਨਵੈਨਸ਼ਨ ਸੈਂਟਰ ਦੇ ਨੇੜੇ ਤੇੜੇ ਰਹਿ ਕੇ ਰਹਿ ਜਾਂਦਾ ਸੀ। ਫਿਰ ਜਿਵੇਂ ਨਾਰਥ ਵਿੱਚ ਚੱਲਿਆ, ਸਾਊਥ ਈਸਟ ਵਿੱਚ ਚੱਲਿਆ, ਇਉਂ ਲੱਗਦਾ ਸੀ ਵੀ ਠੀਕ ਹੈ, ਹੁਣ ਪੰਜਾਬੀ ਵਸ ਚੁੱਕੇ ਆ, ਵੀ ਠੀਕ ਹੈ, ਇੱਥੋਂ ਤੱਕ ਓਕੇ ਹੈ। ਪਰ ਹੁਣ Gippsland ਆਪਦੇ ਆਪ ਦੇ ਵਿੱਚ ਟੋਟਲੀ ਵੱਖਰਾ, ਤੁਸੀਂ ਇਉਂ ਲਾ ਲਓ ਵੀ ਡੈਂਡੀਨੋਂਗ ਸਾਊਥ ਈਸਟ ਤੋਂ ਵੀ ਗਾਹਾਂ 100 ਕਿਲੋਮੀਟਰ ਗਾਹਾਂ ਹੈ, ਉੱਥੇ ਇੰਨਾ ਵੱਡਾ ਇਕੱਠ ਤੇ ਇਹਨੂੰ ਜਿਸ ਤਰੀਕੇ ਨਾਲ ਹਰਸ਼ ਬੋਪਾਰਾਏ ਤੇ ਵਿੱਕੀ ਬੋਪਾਰਾਏ, Boparai Brothers ਤੇ ਉਹਨਾਂ ਦੀ ਜਿਹੜੀ ਸਾਰੀ ਟੀਮ ਹੈ, ਉਹਨਾਂ ਨੇ ਇਕੱਤਰ ਕੀਤਾ ਹੈ। ਮੈਂ ਉਹਨਾਂ ਨੂੰ ਸਲੂਟ ਹੀ ਨਹੀਂ ਕਰਦਾ, ਮੇਰੀ ਹੈਰਾਨੀ ਦੀ ਜਿਹੜੀ ਹੈ ਉਹ ਜੋ ਲਹਿਜਾ, ਉਹ ਜੋ ਲਿਮਿਟ ਹੈ, ਉਹ ਵੀ ਕਿਤੇ ਰਹਿ ਨਹੀਂ ਰਹੀ। ਤੇ ਬਾਕੀ ਯਾਰ ਨਜ਼ਾਰਾ ਆ ਗਿਆ, ਕਿਉਂਕਿ ਇੱਥੇ ਪੋਜ਼ਿਟਿਵਿਟੀ ਬਹੁਤ ਹੈ, ਜਿਹੜੀ ਮੈਂ ਚੀਜ਼ ਹਰ ਥਾਂ ਭਾਲਦਾ ਹੁੰਦਾ, ਭਾਵੇਂ ਉਹ ਸਟੇਜਿਸ ਹੈ, ਭਾਵੇਂ ਉਹ ਰੇਡੀਓ ਸੀ ਮੇਰਾ ਤੇ ਜਾਂ ਇਹ ਮਾਈਕ ਨੇ, ਪੋਜ਼ਿਟਿਵਿਟੀ। ਅੱਜ ਦਾ ਜੀ ਤੁਸੀਂ ਪੋਜ਼ਿਟਿਵਿਟੀ ਭਾਲਦੇ ਹੋ, ਕਿਉਂ ਜੀ? ਸਟ੍ਰੈਸ, ਟੈਨਸ਼ਨ ਅੱਜ ਬਹੁਤ ਕੁਝ ਲੰਘ ਚੁੱਕਿਆ ਹੈ। ਉਹ ਜਿਹੜੀ ਪੋਜ਼ਿਟਿਵਿਟੀ ਹੈ ਇਸ ਥਾਂ ਦੇ ਉੱਤੇ ਮੈਨੂੰ ਬਹੁਤ ਜ਼ਿਆਦਾ ਮਿਲੀ ਹੈ, ਲੋਕਾਂ 'ਚ ਬਹੁਤ ਵੱਡਾ ਉਲਾਸ ਹੈ, ਬਹੁਤ ਕਮਾਲ ਹੈ।
ਧੰਨਵਾਦ ਬਰਾੜ ਸਾਹਿਬ, ਸ਼ੁਭ ਇੱਛਾਵਾਂ, ਤੁਸੀਂ ਵਧੀਆ ਵਧੀਆ ਹੋਰ ਪ੍ਰੋਡਕਟ ਜਿਹੜੇ ਆ ਲੈ ਕੇ ਆਓ ਸਾਡੇ ਸਾਰਿਆਂ ਵਾਸਤੇ। ਬੜਾ ਸੋਹਣਾ ਤੁਸੀਂ, ਤੁਹਾਡਾ ਉਪਰਾਲਾ ਬਹੁਤ ਸੋਹਣਾ ਹੁੰਦਾ। ਬਰਾੜ ਸਾਹਿਬ, ਮਨਿੰਦਰ ਬਰਾੜ ਭਾਜੀ, ہمیشہ ہی جدوں سٹیج دی گل ہوؤگی تاں چنندہ ناں پہلاں چ آؤن والے۔ دھنواد بھا جی۔ نال ہی اسیں ایہہ وی دس دیندے آں کہ اج اس میلے تے پنجاب ٹی وی تے Boparai Brother ولوں اک نواں جیہڑا آغاز کیتا گیا میلبرن وچ، جتھے ساڈے میلبرن دے بچے جیہڑے نیں، جیہڑے کسے نہ کسے فیلڈ وچ ودھیا کم کردے نیں، اوہناں چوں جیہڑے ساڈے اج چھ بچے جیہڑے سی، جنہاں وچوں منریت سی، ہرسیرت سی، جپلین سی، گرتیج سی، آرو سی، ایشمن بردر سسٹر، ساریاں نے بہت میلبرن دے وچ انٹرنیشنل لیول تے، نیشنل لیول تے بہت سوہنا پرفارم کیتا گیا سی تے اوہناں نوں میں اپریشیئیشن ایوارڈ جیہڑے اج شروعات کیتے۔ سو پنجاب ٹی وی ولوں تے Boparai Brother ولوں ایہہ وی ہر سال اسیں ایڈ کریا کراں گے کہ جیہڑے بچے بہت ودھیا کر رہے نیں، اوہناں نوں اسیں اپنے ولوں اک سنمانت چنھ، اک اپریشیئیشن ایوارڈ جیہڑا اوہ دئیے۔ ساڈے نال نیں جی ایدھر سراں صاحب۔ سراں صاحب وی اج کل پروڈکشن دے وچ بہت سوہنا نیں، آرگنائزیشن بہت سوہنا ناں نیں، وڈے وڈے ودھیا ودھیا میلے لے کے آؤندے نیں تے اک میلہ جیہڑا ایہناں نے ہن ہی اناؤنس کیتا، اوہدے بارے میں کہندا کہ سراں صاحب تسیں آپ ہی دسو، کیونکہ اسیں اوہناں نوں بہت پرانا سندے آئے آں، پر جدوں تسیں اناؤنس کیتا تاں بڑی مان والی گل محسوس ہوندی کہ یار، ساڈے لوک اج کل صرف نویاں نوں نہیں، جیہڑے پرانے سنگر سی، جیہڑے ساڈے 90s تے 200 آن جیہڑے، جنہاں نے بہت سنیا، اوہناں نوں تسیں لے کے آ رہے ہو۔ پلیز، پہلاں سب توں جی آیاں جی پنجاب۔
جی دھنواد، thank you so much. پہلاں پنجاب ٹی وی دے ਸਾਰੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ ਪਿਆਰ ਭਰੀ। ਤੇ ਪਹਿਲਾਂ ਤਾਂ ਵਧਾਈ Boparai Brothers ਨੂੰ, ਕਿਉਂਕਿ ਮੈਂ ਰਸਤੇ 'ਚ ਆਉਂਦੇ ਅਸੀਂ ਗੱਲਾਂ ਕਰ ਰਹੇ ਸੀਗੇ ਕਿ ਜਿਵੇਂ ਬੜੀ ਮਾਣ ਵਾਲੀ ਗੱਲ ਆਪਣੇ ਪੰਜਾਬੀਆਂ ਲਈ ਕਿ ਪਹਿਲਾਂ ਤਾਂ ਚਲੋ ਇੱਕ ਦੋ ਸ਼ਹਿਰ ਸੀ ਜਿੱਥੇ ਮੇਨ ਵੱਡੇ ਸ਼ਹਿਰ ਜਿੱਥੇ ਮੇਲੇ ਹੁੰਦੇ ਸੀ, ਹੁਣ ਪਿੰਡਾਂ ਦੇ ਵਿੱਚ ਆਪਣੇ ਪੰਜਾਬੀ ਵੜ ਗਏ ਆ। ਬਹੁਤ ਇੱਕ ਆਪਣਾ ਪੰਜਾਬੀਅਤ ਜਿਹੜੀ ਫੈਲੀ, ਬਹੁਤ ਵਧੀਆ ਗੱਲ ਹੈ ਤੇ ਚੰਗਾ ਲੱਗਦਾ ਜਦੋਂ ਆਪਣੇ ਪਿੰਡਾਂ ਵਿੱਚ ਆਪਣੇ ਪੰਜਾਬੀ ਐਂ ਭਰਪੂਰ ਹੁੰਗਾਰਾ ਭਰਦੇ ਆ। ਦੂਜੀ ਗੱਲ, ਜਿਹੜਾ ਆਪਾਂ ਟੂਰ ਕਰਾ ਰਹੇ ਹਾਂ ਦੀਵਾਲੀ ਦਾ, ਤੇ ਬਿਲਕੁਲ ਬੜਾ ਮਾਣ ਵੀ ਹੁੰਦਾ ਆ, ਇੱਕ ਐਸੇ ਕਲਾਕਾਰ ਨੂੰ ਲੈ ਕੇ ਆ ਰਹੇ ਆ ਜਿਨ੍ਹਾਂ ਦੀ ਇੱਕ ਅਲੱਗ ਹੀ ਪਿੱਚ ਹੈ, ਇੱਕ ਜਿਵੇਂ ਕਹਿ ਲਈਏ ਇੱਕ ਰੀਅਲ ਅਖਾੜੇ ਵਾਲੇ ਜਿਹੜੇ ਕਲਾਕਾਰ ਇਹਨੂੰ ਆਪਾਂ ਨਛੱਤਰ ਗਿੱਲ ਬਾਈ ਜੀ ਤੇ ਨਾਲ ਉਹਨਾਂ ਦੇ ਸਾਥ ਦੇਣਗੇ ਵਿੱਕੀ ਧਾਲੀਵਾਲ ਬਾਈ ਜੀ। ਤੇ ਆਪਾਂ ਟੂਰ ਕਰਾ ਰਹੇ ਹਾਂ ਤੇ ਇੱਥੋਂ ਵਾਲਾ ਜਿਹੜਾ ਆਪਣਾ ਮੈਲਬਰਨ ਦਾ 28 ਤਰੀਕ ਨੂੰ ਮੇਲਾ ਹੋਣਾ ਤੇ ਉਹਨਾਂ ਦੀ ਜ਼ਿੰਮੇਵਾਰੀ ਸਾਡੇ ਬਾਈ ਵਿੱਕੀ ਗਿੱਲ ਬਾਈ ਜੀ, ਨਾਲ ਵਿੱਕੀ ਢੇਲਾ ਬਾਈ ਤੇ ਨਾਲ ਭੁਪਿੰਦਰ ਭਾਈ ਜੀ ਉਹਨਾਂ ਨੇ ਚੱਕੀ ਹੈ। ਤੇ ਹੋਪਫੁਲੀ ਬਾਬਾ ਜੀ ਦੀ ਕਿਰਪਾ ਨਾਲ ਆਪਾਂ ਆਪ ਜੇਹੜੇ ਮੈਲਬਰਨ ਦੇ ਸਾਰੇ ਆਪਣੇ ਆਸਟ੍ਰੇਲੀਆ 'ਚ ਵਸਦੇ ਪੰਜਾਬੀਆਂ ਦੇ ਸਾਥ ਭਰਕਾ ਵਧੀਆ ਹੋਊਗਾ ਸਾਰਾ ਮੇਲਾ ਆਪਣਾ ਦੀਵਾਲੀ ਵਾਲਾ।
ਬਿਲਕੁਲ ਜੀ।
ਤੇ
ਨਹੀਂ ਨਹੀਂ, ਬਿਲਕੁਲ ਜੀ। ਵਧੀਆ ਵਧੀਆ ਆਰਟਿਸਟ ਜਿਹੜੇ ਅੱਜ ਕੱਲ੍ਹ ਇਹਨਾਂ ਜ਼ਿੰਮੇਵਾਰੀ ਚੁੱਕੀ ਆ ਤੇ ਮੇਲਾ ਸਾਡਾ ਜਿਹੜਾ اوہ ساڈے ਵੀਰ ਵਿੱਕੀ ਗਿੱਲ ہونی، ਵਿੱਕੀ ਗਿੱਲ ہونی، اوہ وی
ਹਮੇਸ਼ਾ ਹੀ ਹਰ ਇੱਕ ਨਾਲ ਖੜ੍ਹਦੇ ਆ। ਸਰਾਂ ਵੀਰ ਸਾਡਾ ਇਕਬਾਲ ਸਰਾਂ ਨਹੀਂ ਖੜ੍ਹਦੇ। ਸੋ ਬਿਲਕੁਲ ਤੁਸੀਂ ਵੀ ਟਾਈਮ ਕੱਢਿਓ, ਜ਼ਰੂਰ ਜੁੜਿਓ ਪੰਜਾਬੀ ਕਮਿਊਨਿਟੀ ਨਾਲ। ਇਹਦੇ ਸਾਡੇ ਸਰਕਾਰੀਆ ਸਾਹਿਬ, ਇੱਕ ਪੰਜਾਬ ਦੇ ਨਾਲ ਇੱਕ ਨਵਾਂ ਸਾਡਾ ਚਿਹਰਾ ਵੀ ਜੁੜਿਆ। ਪੁਰਾਣਾ ਵੈਸੇ ਤਾਂ ਜਦੋਂ ਕਿਤੇ ਗੱਲਬਾਤ ਦੀ ਗੱਲ ਹੋਊਗੀ ਤਾਂ ਫਿਰ ਉਹ ਗੱਲਾਂ ਦਾ ਹੱਲ ਜਿਹੜਾ ਵਾ, ਸਾਡੇ ਅੱਜ ਡਾਕਟਰ ਸਾਹਿਬ ਜਿਹੜੇ ਆ, ਪੋਡਕਾਸਟ ਦੇ ਡਾਕਟਰ ਜਿਹੜੇ ਨੇ, ਉਹ ਵੀ ਸਾਡੇ ਨਾਲ ਨੇ। ਸਰਕਾਰੀਆ ਸਾਹਿਬ, ਜੀ ਆਇਆਂ ਜੀ ਪੰਜਾਬ ਤੇ।
Thank you ਜੀ, ਬਹੁਤ ਧੰਨਵਾਦ ਬਾਲ ਸਾਹਿਬ ਤੁਹਾਡਾ। ਵੇਖੋ, ਤੁਹਾਡਾ ਜਾਣਾ ਹੋਇਆ, ਸਾਡਾ ਆਉਣਾ ਹੋ ਗਿਆ।
ਮੈਂ ਨਹੀਂ ਜੇ ਜਾਂਦਾ।
ਨਹੀਂ, ਹੁਣ ਆ ਜਾਣਾ ਤੁਸੀਂ ਫੇਰ।
ਨਹੀਂ, ਮੈਂ ਗਿਆ ਹੀ ਨਹੀਂ ਕਿਤੇ, ਤੁਹਾਨੂੰ ਭੁਲੇਖਾ ਲਾ। ਇਹ ਵੈਸੇ ਪੁੱਛਦੇ ਚੱਲ ਗਿਆ, ਮੈਂ ਗਿਆ ਨਹੀਂ ਕਿਤੇ, ਮੈਂ ਐਦਾਂ ਨਹੀਂ ਸੀਟ ਛੱਡਦਾ।
ਨਹੀਂ ਨਹੀਂ ਨਹੀਂ, ਚਲੋ ਮੈਂ ਪੁੱਛਿਆ ਸੀ ਤੇ ਮੈਂ ਕਿਹਾ ਵੀ ਥੋੜੀ ਕਮੀ ਮਹਿਸੂਸ ਹੁੰਦੀ ਆ ਬਾਲ ਸਾਹਿਬ ਦੀ। ਵਧੀਆ ਗੱਲਬਾਤ ਕਰਦੇ ਹੋ ਔਰ ਇਹ ਸਿਲਸਿਲਾ ਚੱਲਦਾ ਰਹਿਣਾ ਚਾਹੀਦਾ ਗੱਲਾਂ ਬਾਤਾਂ ਦਾ। ਸੋ ਇਹ ਆ ਵੀ ਕਾਰੋਬਾਰ ਵੀ ਚੱਲਦੇ ਰਹਿਣੇ ਆ ਤੇ ਕੰਮਾਂ ਕਾਰਾਂ 'ਚ ਗਵਾਚ ਗਏ ਸੀ, ਲਿਖਣਾ ਵੀ ਭੁੱਲਦੇ ਜਾਂਦੇ, ਬੋਲਣਾ ਵੀ ਭੁੱਲਦੇ ਜਾਂਦੇ ਆ। ਤੇ ਸਾਰਿਆਂ ਨੇ ਕਿਹਾ ਕਿ ਵੀ ਤੁਹਾਨੂੰ ਦੁਬਾਰਾ ਕਰਨਾ ਚਾਹੀਦਾ ਤੇ ਜਿੰਨਾ ਵੀ ਮਾੜਾ ਮੋਟਾ ਟਾਈਮ ਕੱਢ ਕੇ ਜਿੰਨਾ ਵੀ ਆ ਕਰ ਸਕਦੇ ਕਰਾਂਗੇ। ਹਾਂਜੀ।
ਬਿਲਕੁਲ ਜੀ, ਰੀਅਲ ਸਟੇਟ ਦੀ ਗੱਲ ਆ, ਅੱਜ ਕੱਲ ਪਹਿਲਾਂ ਮੇਲਿਆਂ ਦੀ ਗੱਲ ਸੀ ਆਰਗੇਨਾਈਜੇਸ਼ਨ, ਅੱਜ ਇਹ ਵੀ ਉਹ ਕੰਮ ਛੱਡ ਚੁੱਕੇ, ਬਦਲਾ ਲੈਣਾ ਮੈਂ ਨਾਲ ਨਾਲ।
ਨਹੀਂ ਨਹੀਂ।
ਤੇ ਰੀਅਲ ਸਟੇਟ ਵਿੱਚ IRC ਦਾ ਅੱਜ ਕੱਲ ਅਰਾਊਂਡ ਸਾਊਥ ਈਸਟ ਦੇ ਵਿੱਚ ਜਾਣਿਆ ਪਛਾਣਿਆ ਨਾਂ ਆ। ਭਾਜੀ ਨਵ ਹੁਣੀ ਸਰਕਾਰੀਆ ਸਾਹਿਬ ਪੰਜਾਬ ਟੀਵੀ ਦੇ ਨਾਲ ਜੁੜ ਗਏ ਆ। ਕਹਿੰਦੇ ਵੀ ਪੋਡਕਾਸਟ ਜਿਹੜੀ ਆ ਹੁਣ ਉਹ ਮੇਰੀ ਜ਼ਿੰਮੇਵਾਰੀ ਆ, ਇੱਥੋਂ ਦੇ ਜਿਹੜੀਆਂ ਪਰਸਨੈਲਿਟੀਜ਼ ਨੇ ਉਹਨਾਂ ਨੂੰ ਲੈ ਕੇ ਆਉਣਾ, ਤੇ ਜੇ ਨਾ ਲੱਭੇ ਫਿਰ ਅਸੀਂ ਆਪ ਪਰਸਨੈਲਿਟੀ ਹੈਗੇ, ਫਿਰ ਅਸੀਂ ਆਪ ਆ।
ਬਿਲਕੁਲ ਬਿਲਕੁਲ ਬਿਲਕੁਲ। ਵੇਖੋ, ਵੱਖ-ਵੱਖ ਮਸਲਿਆਂ ਦੇ ਨਾ ਗੱਲਾਂ ਹੋਣੀਆਂ ਚਾਹੀਦੀਆਂ, ਬੜੇ ਮੁੱਦੇ ਆ। ਜੇ ਕੈਨੇਡਾ ਦਾ ਟੀਵੀ ਤੇ ਰੇਡੀਓ ਦੇਖੀਏ ਤੇ ਉਹ ਵੱਖ-ਵੱਖ ਵਿਸ਼ਿਆਂ ਤੇ ਚਰਚਾ ਹੁੰਦੀ ਰਹਿੰਦੀ ਆ ਤੇ ਆਪਣੇ ਜਿਸ ਤਰ੍ਹਾਂ ਬਹੁਤ ਜ਼ਿਆਦਾ ਇਵੈਂਟਸ ਹੁੰਦੇ ਆ, ਇਵੈਂਟਸ ਨੂੰ ਲੈ ਕੇ ਤੇ ਬਹੁਤ ਚਰਚਾ ਹੁੰਦੀ ਰਹਿੰਦੀ ਆ, ਪਰ ਉਹਨਾਂ ਤੋਂ ਬਗੈਰ ਵੀ ਸਮਾਜਿਕ ਮੁੱਦੇ ਬਹੁਤ ਵੱਧਦੇ ਜਾਂਦੇ ਆ। ਸੋ ਉਹਨਾਂ ਤੇ ਚਰਚਾ ਕਰਾਂਗੇ ਆਪਣੇ ਮੁਤਾਬਕ। ਬਾਕੀ ਅੱਜ ਇੱਥੇ ਟਰਾਲਗਨ ਮੇਲੇ ਤੇ ਆਏ ਆ ਤੇ ਬਹੁਤ ਸੋਹਣਾ ਇਹਨਾਂ ਨੇ ਪ੍ਰਬੰਧ ਕੀਤਾ, ਵਧੀਆ ਸਿਸਟਮ ਇੱਥੋਂ ਦਾ ਵੀ ਵਧੀਆ ਲੱਗਾ ਵਾ। ਇਹ ਇੱਕ ਕੋਨਾ ਖਾਲੀ ਸੀ Gippsland, ਸੋ ਭਾਜੀ ਹੁਣਾਂ ਨੇ ਭਰਿਆ ਹੈ। ਵਧਾਈ ਦੀ ਪਾਤਰ ਹੈ ਸਾਰੀ ਟੀਮ। ਹਾਂਜੀ।
ਸਰਕਾਰੀਆ ਸਾਹਿਬ, ਪਹਿਲਾ ਮੇਲਾ ਪਰ ਲੋਕਾਂ ਦਾ ਜਿਹੜਾ ਪਿਆਰ ਆ ਉਹ ਬੜਾ ਵੇਖਣ ਨੂੰ, ਮੈਂ ਤੇ ਆਪ ਹੈਰਾਨ ਹੋ ਗਿਆ ਕਿ
ਦੇਖੋ ਭਾਜੀ, ਜਿਹੜੀ ਇਹਨਾਂ ਦੀ ਟੀਮ ਹੈ ਨਾ, ਇਹ ਬੜੇ ਪਿਆਰ ਸਤਿਕਾਰ ਵਾਲੇ ਬੰਦੇ ਆ। ਮੈਲਬਨ 'ਚ ਕਿਤੇ ਵੀ ਇਵੈਂਟ ਹੋਵੇ ਜਾਂਦੇ ਆ, ਸਪੋਰਟ ਕਰਨ ਜਾਂਦੇ ਆ, ਪੈਸੇ ਧੇਲੇ ਨਾਲ ਵੀ ਕਰਦੇ ਆ, ਉੱਦਾਂ ਵੀ ਸਪੈਸ਼ਲ ਜਾ ਕੇ ਆਉਂਦੇ ਆ। ਤੇ ਜਿਹੜਾ ਲੋਕਾਂ ਨੇ ਅੱਜ ਰਿਟਰਨ ਦੇ ਵਿੱਚ ਇਹਨਾਂ ਨੂੰ ਜਿਹੜਾ ਮਾਣ ਬਖਸ਼ਿਆ ਸਾਰਿਆਂ ਨੇ ਉਰੇ ਆ ਕੇ, ਤੇ ਸਾਰਿਆਂ ਦਾ ਫਰਜ਼ ਬਣਦਾ ਹੈ, ਕਿਉਂਕਿ ਜਦੋਂ ਐਡੀ ਦੂਰੋਂ ਜਾ ਕੇ ਸਪੋਰਟ ਕਰਦੇ ਕਰਦੇ। ਪਰ ਮੈਨੂੰ ਜਿਹੜੀ ਵਿਲੱਖਣਤਾ ਇੱਥੇ ਮਿਲੀ ਆ, ਟਰਾਲਗਨ ਅੱਜ ਮੈਨੂੰ ਗ੍ਰਿਫਤ ਦੀ ਝਲਕ ਪੈਂਦੀ ਆ। ਮੇਲਾ ਤਾਂ ਚਲੋ ਸ਼ਹੀਦਾਂ ਦਾ ਬਹੁਤ ਮਹਾਨ ਮੇਲਾ ਹੁੰਦਾ, ਪਰ ਉਹੋ ਜਿਹਾ ਸਿਮਿਲਰ ਕੁਛ ਇੱਧਰ ਕਲਚਰਲ ਇਵੈਂਟ ਅਗਰ ਹੋ ਜੇ, ਜਿੱਥੇ ਰਾਤ ਦਾ ਸਟੇ ਹੋਵੇ, ਸਵੇਰੇ ਮਤਲਬ ਆਪਣਾ ਵਧੀਆ ਕਲਾਕਾਰਾਂ ਨਾਲ ਜਾਂ ਮੰਨ ਲਓ ਕੋਈ ਹੋਰ ਮੇਲਾ, ਕੋਈ ਕੱਲ੍ਹ ਨੂੰ ਧਾਰਮਿਕ ਵੀ ਕਰਾਇਆ ਜਾ ਸਕਦਾ, ਕਿਸੇ ਵੀ ਤਰ੍ਹਾਂ ਦਾ ਇੱਥੇ ਨਾ ਵੱਡਾ ਇਵੈਂਟ ਹੋਊਗਾ, ਮੈਨੂੰ ਲੱਗਦਾ ਲੋਕ ਬਹੁਤ ਹੁੰਗਾਰਾ ਦੇਣਗੇ। ਕਿਉਂਕਿ ਇੱਕ ਤੇ ਮੈਲਬਨ ਸਿਟੀ ਤੋਂ ਬਹੁਤਾ ਦੂਰ ਵੀ ਨਹੀਂ ਗਾ, 100 ਕਿਲੋਮੀਟਰ ਦੀ ਰੇਂਜ 'ਚ ਆ ਜਾਂਦਾ ਵਾ ਪੈਕਨਮ ਤੋਂ ਐਨੂੰ, ਤੇ ਇੱਧਰ ਹੋਣੇ ਚਾਹੀਦੇ ਇਵੈਂਟ।
ਬਿਲਕੁਲ ਜੀ, ਆਗਾਜ਼ ਹੋ ਗਿਆ, ਨਾਲ ਹੀ ਅਨਾਉਂਸ ਵੀ ਕਰਤਾ ਦੀਵਾਲੀ ਮੇਲਾ। ਵਧੀਆ ਗੱਲ ਹੈ, ਦੀਵਾਲੀ ਮੇਲਾ ਵੱਡੇ ਲੈਵਲ ਤੇ ਓਪਨ ਮੇਲੇ ਦੇ ਰੂਪ ਦੇ ਵਿੱਚ ਕਰਾ ਰਹੇ ਆ। ਤੇ ਮੇਰੇ ਖਿਆਲ 'ਚ ਡੈਫੀਨਿਟਲੀ ਜਦ ਤੁਸੀਂ ਕਿਹਾ ਕਿ ਆ ਸਾਊਥ ਈਸਟ, ਫਾਰ ਸਾਊਥ East ਜਿਹੜਾ ਸੀ, ਉੱਥੇ ਥੋੜ੍ਹੀ ਘਾਟ ਸੀ, ਸੋ ਇਨੀਸ਼ੀਏਟਿਵ ਹੋਇਆ। ਬਾਕੀ ਟਹਿਣਾ ਸਾਹਿਬ ਨੂੰ ਆਪਾਂ ਕਹਾਂਗੇ ਕਿ ਅੰਦਰ ਦਾ ਜ਼ਰੂਰ ਇੱਕ ਵਾਰੀ ਵਿਖਾ ਦਿਓ। ਸਾਡੇ ਨਾਲ ਪਰਸਨੈਲਿਟੀ ਹੋਰ ਵੀ ਨੇ। ਇੱਧਰ ਭਾਜੀ ਹੁਣੀ, ਅਸੀਂ ਜਿੱਥੇ ਗੱਲ ਕਰਦੇ ਹਾਂ ਨਾ ਕਿ ਸਾਡੀ ਰੀਅਲ ਸਟੇਟ ਦੀ ਗੱਲ ਆ, ਸਾਡੇ ਆਰਟ ਦੀ ਗੱਲ ਆ, ਉਹ ਤੇ ਵਧੀਆ ਗੱਲ ਹੈ ਕਿ ਸਾਡੀ ਪੋਲਿਟਿਕਸ ਦੀ ਵੀ ਨਾਲ ਨਾਲ ਗੱਲ ਹੋ ਰਹੀ ਆ। ਸਾਡੇ ਜਿਹੜੇ ਇੱਧਰ ਭਾਜੀ ਟੋਰਡਨ ਵਾਰਡ ਤੋਂ ਸਾਡੇ ਨਾਲ ਖੜ੍ਹੇ ਨੇ, ਇਹਨਾਂ ਨਾਲ ਵੀ ਦੋ ਗੱਲਾਂ ਜ਼ਰੂਰ ਸਾਂਝੀਆਂ ਕਰਾਂਗੇ ਵੀ ਭਾਜੀ, ਸਭ ਤੋਂ ਪਹਿਲਾਂ ਪੰਜਾਬ ਤੇ ਤੁਹਾਡਾ ਤੁਸੀਂ ਆਗਾਜ਼ ਕੀਤਾ ਵਾ ਪੋਲਿਟਿਕਸ ਦੇ ਵਿੱਚ, ਉਹਦੇ ਬਾਰੇ ਸ਼ੁਭ ਕਾਮਨਾਵਾਂ ਸਾਡੇ ਵੱਲੋਂ ਪਹਿਲਾਂ ਹੀ, ਤੇ ਉਹਦੇ ਬਾਰੇ ਜ਼ਰੂਰ ਪੰਜਾਬ ਦੇ ਮਾਧਿਅਮ ਨਾਲ ਤੁਸੀਂ ਜਿਹੜੀ ਆਪਣੀ ਗੱਲ ਆ ਉਹ ਆਪਣੀ ਵਾਰਡ ਤੱਕ ਜ਼ਰੂਰ ਪਹੁੰਚਾਇਓ।
ਜੀ, ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਬਹੁਤ ਸ਼ੁਕਰਗੁਜ਼ਾਰ ਹਾਂ ਵੱਡੇ ਵੀਰ ਪੰਜਾਬ ਆਪਣਾ ਚੈਨਲ ਦਾ ਜੀ, ਜਿਹੜੇ ਸਾਨੂੰ ਮੌਕਾ ਦਿੰਦੇ ਆ ਜੀ ਆਪ ਦਾ ਇੱਕ ਮੈਸੇਜ ਲੋਕਾਂ ਤੱਕ ਪਹੁੰਚਾਉਣ ਦਾ। ਮੇਰੀ ਇੱਕੋ ਹੀ ਦਰਖਾਸਤ ਹੈ ਜੀ ਸਾਰਿਆਂ ਨੂੰ, ਟੋਰਾਡਿਨ ਵਾਰਡ ਤੋਂ ਮੈਂ ਖੜ੍ਹਾ ਹੋਇਆ ਤੇ ਆਓ ਰਲ ਮਿਲ ਕੇ ਅਸੀਂ ਆਪਣੇ ਮੁੱਦੇ ਹੱਲ ਕਰੀਏ, ਆਪਣੇ ਭਾਈਚਾਰੇ ਆਪਾਂ ਬਹਿ ਕੇ ਇੱਕ ਜਗ੍ਹਾ, ਜਿਵੇਂ ਕਿ ਸਾਡੇ ਕੋਲ ਬਹੁਤ ਚੀਜ਼ਾਂ ਨੇ ਜਿਹੜੀਆਂ ਆਪਾਂ ਨੋਟਿਸ ਕਰਦੇ ਹਾਂ ਕਿ ਅੱਜ ਕੱਲ੍ਹ ਦੇ ਇਸ਼ੂਜ਼ ਬਣੇ ਹੋਏ ਨੇ, ਜਿਵੇਂ ਕਲਾਈਡ ਦੇ ਵਿੱਚ ਸਾਡਾ ਕਮਿਊਨਿਟੀ ਸੈਂਟਰਸ ਨਹੀਂ ਸਾਡੇ ਕੋਲ ਹੈਗੇ, ਪਲੇ ਗਰਾਊਂਡ ਸਾਡੇ ਕੋਲ ਨਹੀਂ ਹੈਗੇ, ਵਧੀਆ ਐਜੂਕੇਸ਼ਨ ਸਿਸਟਮ। ਮੈਂ ਚਾਹੁੰਦਾ ਸਾਡੀ ਪੰਜਾਬੀ ਲੈਂਗੁਏਜ ਹਰ ਸਕੂਲ ਤੱਕ ਪਹੁੰਚੇ, ਸਾਡੇ ਬੱਚੇ ਐਜੂਕੇਟ ਹੋਣ, ਆਪਣੀ ਪੰਜਾਬੀ ਲੈਂਗੁਏਜ ਨੂੰ ਅੱਗੇ ਲੈ ਕੇ ਜਾਣ। ਤੇ ਇੱਦਾਂ ਦੇ ਬਹੁਤ ਮੁੱਦੇ ਨੇ ਜਿਵੇਂ ਬੈਟਰ ਮੋਬਾਈਲ ਕਵਰੇਜ। ਤੇ ਮੈਂ ਚਾਹੁੰਦਾ ਕਿ ਆਓ ਸਾਰੇ ਰਲ ਮਿਲ ਕੇ ਆਪਾਂ, ਮੈਂ ਤੁਹਾਡੀ ਆਵਾਜ਼ ਬਣ ਕੇ ਕੌਂਸਲ ਤੱਕ ਪਹੁੰਚਾਂ ਜੀ, ਤੇ ਆਪਣੇ ਭਰਾ ਨੂੰ ਸਪੋਰਟ ਦਿਓ ਤਾਂ ਕਿ ਅਸੀਂ ਆਪਣੇ ਬੱਚਿਆਂ ਲਈ ਬੈਟਰ ਫਿਊਚਰ ਇੱਕ ਵਧੀਆ ਕਰੀਏ। ਤੇ ਇੰਨੀ ਕੁ ਛੋਟੀ ਜਿਹੀ ਦਰਖਾਸਤ ਹੈ ਜੀ ਮੇਰੇ ਵੱਲੋਂ। ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਧੰਨਵਾਦ।
ਬਿਲਕੁਲ ਜੀ, ਗੁੱਡ ਲੱਕ ਸਾਡੇ ਵੱਲੋਂ, ਸ਼ੁਭ ਇੱਛਾਵਾਂ। ਟਹਿਣਾ ਸਾਹਿਬ ਨੂੰ ਇੱਕ ਵਾਰੀ ਕਹਾਂਗੇ ਕਿ ਇੱਧਰ ਇੱਕ ਵਾਰੀ ਜ਼ਰੂਰ ਸ਼ੇਅਰ ਕਰ ਦਿਓ। ਭਾਜੀ ਹੁਣੀ ਸਾਡੇ ਜਿਹੜੇ ਆ, ਜਿੱਥੇ ਜੈਜ ਮਸੂਟਾ, ਜਿੱਥੇ ਭਾਈ ਟੋਰਡਨ ਵਾਰਡ ਤੋਂ ਨੋਮੀਨੇਟਡ ਨੇ, ਕੰਪੀਟ ਕਰ ਰਹੇ ਨੇ, ਸੋ ਪਲੀਜ਼ ਜ਼ਰੂਰ ਹੈਲਪ ਕਰਿਓ। ਧੰਨਵਾਦ।
ਕਿਆ ਬਾਤ! ਇਹਨਾਂ ਦੀ ਫਰਮਾਇਸ਼ ਅਸੀਂ ਜ਼ਰੂਰ ਪੂਰੀ ਕਰਨੀ ਹੈ। ਵਾਕਿਆ ਮੈਨੂੰ ਬੜਾ ਚੰਗਾ ਲੱਗਿਆ ਤੁਸੀਂ ਇਹ ਗੱਲ ਕਹੀ।
ਤੇ ਬਿਲਕੁਲ ਜੀ, ਮੇਲਾ ਜਿਹੜਾ ਵਾ ਉਹ ਆਪਣੇ ਅੰਤ ਤੇ ਆ ਜੋ ਕਹਿ ਦਈਏ ਜੀ। ਲੋਕ ਜਿਹੜੇ ਆ ਉਹ ਅਜੇ ਵੀ ਕੁਛ ਬਾਹਰ ਇੰਜੋਏ ਕਰ ਰਹੇ ਨੇ ਵੈਦਰ ਦਾ, ਕੁਝ ਅੰਦਰ ਬਹਿ ਕੇ ਮਿਊਜ਼ਿਕ ਦਾ ਇੰਜੋਏ ਕਰ ਰਹੇ ਨੇ। ਸਾਡੇ ਮੈਲਬਨ ਦੇ ਆਰਟਿਸਟ ਜਿਹੜੇ ਆ, ਬਿਲਕੁਲ ਜੀ, ਮਹਿਫਲਾਂ ਦਾ ਸ਼ਿੰਗਾਰ ਨੇ ਤੇ ਅੱਜ ਇੱਥੇ ਆਣ ਕੇ ਪਰਫੋਰਮ ਕਰ ਰਹੇ ਨੇ। ਤੇ ਬਸ ਜੀ, ਧੰਨਵਾਦ ਤੁਹਾਡਾ ਵੀ ਪੰਜਾਬ ਨਾਲ ਜੁੜਨ ਲਈ ਤੇ ਇੰਤਜ਼ਾਰ ਰਹੇਗਾ ਜੀ ਤੁਹਾਡਾ ਸਾਡੇ ਤੱਕ ਪਹੁੰਚਣ ਦਾ ਤੇ ਉਮੀਦ ਕਰਾਂਗੇ ਅਸੀਂ ਵੀ ਤੁਹਾਡੇ ਤੱਕ ਪਹੁੰਚੀਏ ਕਿਸੇ ਨਾ ਕਿਸੇ ਮਾਧਿਅਮ ਨਾਲ। ਜੁੜਿਓ ਤੇ ਸਪੋਰਟ ਕਰਿਓ ਜੀ ਪੰਜਾਬ ਟੀਵੀ ਆਸਟ੍ਰੇਲੀਆ। ਧੰਨਵਾਦ।